ਸਤਿ ਸ਼੍ਰੀ ਅਕਾਲ ਸਰ। ਸਰ, ਮੇਰਾ ਨਾਮ ਸਰਬਜੀਤ ਸਿੰਘ, ਮੈਂ ਫਾਜ਼ਿਲਕਾ ਦਾ ਰਹਿਣ ਵਾਲਾ ਸਰ।
ਜੀ।
ਸਰ, ਮੈਂ ਆਰਮੀ ਤੋਂ ਰਿਟਾਇਰਮੈਂਟ ਲਿਆ ਸਰ। 18 ਸਾਲ ਨੌਕਰੀ ਕੀਤੀ ਆਰਮੀ ਦੀ ਔਰ ਉਸ ਵਕਤ ਹਾਲਾਤ ਇਹੀ ਸੀਗੇ, ਘਰ ਦੀ ਗਰੀਬੀ ਸੀਗੀ ਤੇ ਮਜਬੂਰੀ ਨਾਲ ਫੌਜ ਵਿੱਚ ਜਾਣਾ ਪਿਆ ਸਰ। ਮਜਬੂਰੀ ਇਹ ਸੀ ਕਿ ਸਰ, ਮੈਂ ਟੀਚਰ ਦੀ ਤਿਆਰੀ ਵੀ ਕਰ ਰਿਹਾ ਸੀਗਾ, ਜੇਬੀਟੀ ਦੀ ਤਿਆਰੀ ਕੀਤੀ ਸੀਗੀ, ਪਰ ਉਦੋਂ ਸਰਕਾਰਾਂ ਦੇ ਹਾਲਾਤ ਇਦਾਂ ਦੇ ਸੀ ਕਿ ਫੌਜ ਤੋਂ ਇਲਾਵਾ ਕੋਈ ਰਸਤਾ ਹੀ ਨਹੀਂ ਸੀਗਾ ਨੌਕਰੀ ਦਾ, ਇੱਕ ਹੀ ਰਸਤਾ ਸੀ ਸਰ। ਤੇ ਫੌਜ ਵਿੱਚ ਨੌਕਰੀ ਕਰਕੇ ਸਰ, ਮੇਰੇ ਦਿਲ 'ਚ ਹਮੇਸ਼ਾ ਰਹਿੰਦੀ ਸੀ ਕਿ ਮੈਂ ਪੰਜਾਬ ਦੀ ਸੇਵਾ ਕਰਾਂ, ਪੰਜਾਬ ਵਿੱਚ ਨੌਕਰੀ ਮਿਲੇ। ਤੇ ਜਦੋਂ ਮੇਰੀ 15 ਸਾਲ ਦੀ ਨੌਕਰੀ ਪੂਰੀ ਹੋ ਗਈ ਤਾਂ ਮੈਂ ਉਸ ਤੋਂ ਬਾਅਦ ਰਿਟਾਇਰਮੈਂਟ ਲੈ ਸਕਦਾ ਸੀ, ਮੇਰਾ ਹੱਕ ਸੀਗਾ। ਤੇ ਮੈਂ ਉਦੋਂ ਤੋਂ ਹੀ ਸੋਚ ਲਿਆ ਸੀ ਕਿ ਮੈਂ ਪੜ੍ਹਨਾ ਹੈ ਤੇ ਹੋਰ ਪੜ੍ਹ ਕੇ ਮੈਂ ਪੰਜਾਬ ਦੀ ਸੇਵਾ ਕਰਨੀ ਹੈ ਸਰ। ਤੇ ਪਹਿਲਾਂ ਵੀ ਕੋਸ਼ਿਸ਼ ਕੀਤੀ ਸਰ, ਉਦੋਂ ਵੀ ਮੌਕਾ ਮਿਲਿਆ ਸੀ ਮਤਲਬ, ਪਰ ਸਾਡਾ ਕੀ ਉਹੀ ਹੁੰਦਾ ਕਿ ਸਰ, ਜੇ ਫੌਜ ਵਿੱਚ ਰਹੇ ਤਾਂ ਸਿੱਧੇ ਸਾਦੇ ਸੰਤ ਸਿਪਾਹੀ ਹੈ। ਫੌਜ ਵਿੱਚ ਸਾਨੂੰ ਗੁਰੂ ਗ੍ਰੰਥ ਸਾਹਿਬ ਤੇ ਸਹੁੰ ਚੁਕਾਈ ਜਾਂਦੀ ਸੀ ਵੀ ਤੁਸੀਂ ਅੱਜ ਤੋਂ ਸੰਤ ਸਿਪਾਹੀ ਹੋ, ਤੁਸੀਂ ਸੰਤ ਵੀ ਹੋ ਤੇ ਸਿਪਾਹੀ ਵੀ ਹੋ, ਲੜੋਗੇ ਵੀ ਤੇ ਸੰਤਾਂ ਵਾਂਗੂ ਤੁਸੀਂ ਚੁੱਪ ਵੀ ਰਹਿਣਾ ਜੇ ਤੁਸੀਂ ਆਰਗੂਮੈਂਟ ਨਹੀਂ ਕਰ ਸਕਦੇ। ਤੇ ਸਰ, ਉਦੋਂ ਮਤਲਬ ਸਰਕਾਰਾਂ ਦੇ ਹਾਲਾਤ ਇਦਾਂ ਸੀਗੇ ਕਿ ਸਾਡੇ ਕੋਲ ਨਾ ਕੋਈ ਸਿਫਾਰਿਸ਼ ਸੀ, ਨਾ ਕੋਈ ਜੁਗਾੜ ਸੀ, ਨਾ ਕਿਸੇ ਨੂੰ ਦੇਣ ਦੀ ਪਾਵਰ ਸੀਗੀ ਇੰਨੀ ਕੁਛ। ਤੇ ਹੁਣ ਇਸ ਸਰਕਾਰ ਦੀ ਇੰਨੀ ਰਹਿਮਤ ਹੋਈ ਹੈ ਕਿ ਇਸ ਪੰਜਾਬ ਤੇ, ਮੇਰੇ ਇਕੱਲੇ ਤੇ ਨਹੀਂ ਸਰ, ਪੂਰੇ ਪੰਜਾਬ ਤੇ ਹੈ ਕਿ ਪੂਰੇ ਪੰਜਾਬ ਨੂੰ ਮੌਕਾ ਮਿਲਿਆ। ਇਮਾਨਦਾਰੀ ਨਾਲ ਭਰਤੀ ਹੁੰਦੀ ਹੈ ਸਰ, ਜੋ ਪੜ੍ਹਾਈ ਕੀਤੀ ਹੈ ਉਹ ਪੇਪਰਾਂ 'ਚ ਆਉਂਦਾ, ਉਹ ਜਿੰਨਾ ਪੜ੍ਹਿਆ ਲਿਖਦੇ ਹੋ ਉਹਦਾ ਰਿਜ਼ਲਟ ਜ਼ਰੂਰ ਮਿਲਦਾ। ਇਹ ਸੱਚਾਈ ਹੈ ਸਰ। ਔਰ ਮੈਨੂੰ ਬਹੁਤ ਖੁਸ਼ੀ ਹੋ ਰਹੀ ਕਿ ਸਰ, ਮੈਨੂੰ ਇਸ ਪੰਜਾਬ ਦੀ ਸੇਵਾ ਕਰਨ ਦਾ ਮੌਕਾ ਮਿਲਿਆ। ਪੰਜਾਬ ਪਟਵਾਰੀ 'ਚ ਮੇਰੀ ਸਿਲੈਕਸ਼ਨ, ਪੰਜਾਬ ਪਟਵਾਰੀ 'ਚ ਸਿਲੈਕਸ਼ਨ ਹੋਈ ਸਰ, ਮਾਲ ਪਟਵਾਰੀ। ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਸਰ ਕਿ ਮੈਂ ਆਖਰ ਨੂੰ ਆਪਣੀ ਜਗ੍ਹਾ ਤੇ ਆ ਗਿਆ, ਮੈਂ ਆਪਣੇ ਘਰ।
ਤੇ ਫਿਰ ਜਦੋਂ ਪੇਪਰ ਦਿੱਤੇ ਤੋਂ ਬਾਅਦ ਘਰੇ ਚਿੱਠੀ ਆਈ ਜਾਂ ਕਿਵੇਂ ਹੋਇਆ? ਪਤਾ ਕਿਵੇਂ ਲੱਗਿਆ, ਪਤਾ ਕਿਵੇਂ ਲੱਗਿਆ ਵੀ ਨੌਕਰੀ ਮਿਲ ਰਹੀ?
ਸਰ, ਚਿੱਠੀ ਆਈ ਸੀ ਸਰ, ਉਸ ਤੋਂ ਬਾਅਦ ਮੈਨੂੰ ਕਾਲ ਵੀ ਆਈ ਸੀਗੀ ਸਰ, ਮੇਲ ਵੀ ਆਈ, ਮੇਰੇ ਮੈਸੇਜ ਵੀ ਆਇਆ ਸੀ ਮੇਲ 'ਚ। ਤੇ ਫਿਰ ਮੈਂ ਉਸ ਤੋਂ ਬਾਅਦ ਹੀ ਮੈਂ ਰਿਟਾਇਰਮੈਂਟ ਲਈ। ਮੈਂ ਪਹਿਲੇ ਰਿਟਾਇਰਮੈਂਟ ਵੀ ਨਹੀਂ ਹੋਇਆ ਸੀ ਸਰ, ਮੈਂ ਚਲਦੀ ਨੌਕਰੀ ਵਿੱਚ ਹੀ ਪੇਪਰ ਦਿੱਤਾ ਸੀ ਸਰ, ਐਨਓਸੀ ਲੈ ਕੇ ਫੌਜ ਦੀ।
ਅੱਛਾ
ਜੀ ਸਰ। ਤੇ ਮੈਂ ਉਹਦੇ ਵਿੱਚ ਮੈਂ ਇਹੀ ਕਹਾਂਗਾ ਸਰ ਕਿ ਮੇਰੀ ਇੱਛਾ ਸੀਗੀ ਕਿ ਮੈਂ ਪੰਜਾਬ ਦੀ ਸੇਵਾ ਕਰਾਂ, ਪੰਜਾਬ ਦੇ ਵਿੱਚ ਰਹਾਂ। ਤੇ ਲੋਕ ਬਹੁਤ ਬਾਹਰ ਜਾਣ ਦੀ ਕੋਸ਼ਿਸ਼ ਕਰਦੇ ਸਰ। ਮੇਰੇ ਭਾਣਜੇ ਭਾਣਜੇ ਵੀ ਆਈਲੈਟਸ ਕਰੀ ਬੈਠੇ ਆ, ਉਹਨਾਂ ਨੂੰ ਮੈਂ ਬੜਾ ਕਹਿਣਾ ਔਰ ਅਜੇ ਵੀ ਉਹਨਾਂ ਨੂੰ ਮੈਂ ਆਪਣੀ ਕਹਿਣਾ ਕਿ ਮੇਰੀ ਇੱਕ ਤੁਸੀਂ ਸੋਚ ਲੈ ਲਓ, ਜਿਵੇਂ ਆਪਣੇ ਮੰਤਰੀ ਸਾਹਿਬ ਦੀ ਸੋਚ ਹੈਗੀ ਕਿ ਬਾਹਰ ਦਾ ਸਮੁੰਦਰ ਲੁੜ ਰਿਹਾ, ਬਾਹਰ ਨੂੰ ਜਾ ਰਿਹਾ, ਤੇ ਆਪਣੇ ਪੰਜਾਬ ਵਿੱਚ ਰਹਿ ਕੇ ਤੁਸੀਂ ਕਰਨਾ ਚਾਹੋ ਤੇ ਕਰ ਸਕਦੇ ਹੋ। ਔਰ ਮੈਂ ਉਹਨਾਂ ਨੂੰ ਇਹ ਕਹਿਣਾ ਕਿ ਸਾਡੇ ਵੇਲੇ ਹਾਲਾਤ ਸੀ ਕਿ ਅਸੀਂ ਮਜਬੂਰੀ ਨੂੰ ਬਾਹਰ ਗਏ ਹਾਂ, ਅਸੀਂ ਫੌਜੀ ਲੱਗ ਗਏ ਹਾਂ, ਫੌਜ ਵਿੱਚ ਪਰਦੇਸ ਰਹੇ ਹਾਂ ਤੇ ਪੰਜਾਬ ਵਰਗੀ ਰੀਸ ਨਹੀਂ ਕਿਤੇ ਵੀ। ਔਰ ਫੌਜ ਵਿੱਚ ਰਹਿ ਕੇ ਵੀ ਸਾਨੂੰ ਹਮੇਸ਼ਾ ਲਲਕ ਰਹਿੰਦੀ ਸੀ ਕਿ ਪੰਜਾਬ ਜਾਈਏ। ਜਦੋਂ 6 ਮਹੀਨਿਆਂ ਬਾਅਦ ਛੁੱਟੀ ਆਉਂਦੇ ਸੀ ਤੇ ਜਦੋਂ ਫਿਰੋਜ਼ਪੁਰ ਰੇਲਵੇ ਸਟੇਸ਼ਨ ਤੇ ਉਤਰਦੇ ਸੀ ਟ੍ਰੇਨ, ਤੇ ਉਤਰ ਕੇ ਪਹਿਲਾਂ ਧਰਤੀ ਨੂੰ ਨਮਸਕਾਰ ਕਰਦੇ ਸੀ ਕਿ ਆਪਦੀ ਧਰਤੀ ਤੇ ਪਹੁੰਚ ਗਏ ਹਾਂ। ਸਰ, ਬਹੁਤ ਮਾੜਾ ਬਾਹਰ ਡਿਊਟੀਆਂ ਹੁੰਦੀਆਂ ਸੀ, 72 72 ਘੰਟਿਆਂ ਦੀ ਪੈਟਰੋਲਿੰਗ ਵੀ ਜਾਂਦੇ ਸੀ, ਬਾਹਰ ਜੰਗਲਾਂ ਵਿੱਚ ਰਹਿਣਾ ਪੈਂਦਾ ਸੀ, ਪਰ ਫਿਰ ਵੀ ਹਮੇਸ਼ਾ ਪੰਜਾਬ ਨਾਲ ਜੁੜੇ ਰਹੇ ਸਰ। ਔਰ ਪੰਜਾਬ 'ਚ ਮੈਂ ਭਾਣਜੇ ਭਾਣਜੇ ਨੂੰ ਇਹ ਕਹਿਣਾ ਕਿ ਤੁਸੀਂ ਬਾਹਰਲੇ ਦੇਸ਼ਾਂ ਨੂੰ ਕਿਉਂ ਜਾਂਦੇ ਹੋ? ਜੇ ਕੁਝ ਕਰਨਾ ਚਾਹੁੰਦੇ, ਤੁਹਾਡੇ 'ਚ ਦਮ ਹੈਗਾ, ਤੁਹਾਡੀ ਸੋਚ ਹੈਗੀ ਹੈ, ਪੜ੍ਹਾਈ ਕਰਦੇ ਹੋ, ਤੁਸੀਂ ਇੰਨੇ ਪੜ੍ਹੇ ਲਿਖੇ ਹੋ, ਤਾਂ ਆਪਣੇ ਪੰਜਾਬ ਵਿੱਚ ਕਰੋ। ਔਰ ਉਹਨਾਂ ਦੀ ਖੁਸ਼ਨਸੀਬੀਅਤ ਇਹ ਹੈ ਕਿ ਅੱਜ ਮੈਂ ਵੀ ਉਸ ਵਿੱਚ ਖੁਸ਼ਨਸੀਬ ਹਾਂ ਕਿ ਅੱਜ ਦੀ ਸਰਕਾਰ ਬਹੁਤ ਵਧੀਆ ਹੈ ਕਿ ਜਿਹਦੇ ਸਾਨੂੰ ਮੌਕਾ ਮਿਲਦਾ ਆਪਦੀ ਮਿਹਨਤ ਨੂੰ ਰੰਗ ਦੇਖਣ ਦਾ। ਅਸੀਂ ਅਗਰ ਮਿਹਨਤ ਕਰਦੇ ਹਾਂ ਤਾਂ ਫਲ ਜ਼ਰੂਰ ਮਿਲਦਾ sir. Thank you sir, thank you ਇਸ ਸਰ, ਇਹ ਸਰਕਾਰ ਦਾ thank you ਬਹੁਤ ਬਹੁਤ।
ਕੀਤੀ ਨਾਲ ਤੇ ਨਾ ਹੁਣ ਜਿਹੜਾ ਮਹਿਕਮਾ ਮਿਲਿਆ ਉਹ ਵੀ ਬੜਾ ਮਾਣ ਇੱਜ਼ਤ ਹੈ।
ਸਰ, ਬਿਲਕੁਲ ਸਰ।
ਲੋਕ ਡੀਸੀ ਨੂੰ ਵੀ ਕਹਿੰਦੇ, ਤੂੰ ਕਿਹੜਾ ਪਟਵਾਰੀ ਲੱਗਿਆ।
Thank you sir.
ਸੋ ਹੁਣ ਜਿਹੜਾ ਉਹ ਵੀ ਤਨਦੇਹੀ ਨਾਲ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਤੁਹਾਨੂੰ ਫੌਜ ਦੇ ਵਿੱਚ ਕਿਹਾ ਜਾਂਦਾ ਕਿ ਇਮਾਨਦਾਰੀ ਨਾਲ ਕੰਮ ਕਰਨਾ, ਤੁਸੀਂ ਜੰਗਲਾਂ 'ਚ 72 72 ਘੰਟੇ ਪੈਟਰੋਲਿੰਗ ਕਰਕੇ ਦੇਸ਼ ਦੀ ਸੇਵਾ ਵੀ ਕੀਤੀ ਹੈ ਤੇ ਹੁਣ ਪੰਜਾਬ ਦੀ ਸੇਵਾ ਦਾ ਟਾਈਮ ਹੈ, ਤੇ ਤੁਹਾਡੀ ਇੱਛਾ ਹੈ ਤਾਂ ਜ਼ਰੂਰ ਕਰੋ ਤੇ ਆਪਦਾ ਜਿਵੇਂ ਉਧਰ ਨਾਮ ਕਮਾਇਆ, ਇੱਧਰ ਵੀ ਤੁਹਾਡਾ ਨਾਮ ਹੋਵੇ ਕਿ ਹਾਂਜੀ, ਕੋਈ ਮੁੰਡਾ ਪਟਵਾਰੀ ਬਣਿਆ ਸਾਡੇ ਇਲਾਕੇ ਦਾ ਤੇ ਉਹਨੇ ਸਾਰਾ ਸੁਧਾਰ ਕੇ ਰੱਖਤਾ ਸਿਸਟਮ।
ਜੀ ਸਰ ਬਹੁਤ ਖੁਸ਼
ਸੋ ਸਿਸਟਮ ਨੂੰ ਸੁਧਾਰਨ 'ਚ ਇਕੱਲਾ ਭਗਵੰਤ ਮਾਨ ਨਹੀਂ ਕੁਝ ਕਰ ਸਕਦਾ। ਇਹਦੇ ਵਾਸਤੇ ਆਪਾਂ ਨੂੰ ਸਾਰਿਆਂ ਨੂੰ ਇਕੱਠਿਆਂ ਨੂੰ ਸਾਰਿਆਂ ਨੂੰ ਐਫਰਟ ਕਰਨੀ ਪਊਗੀ, ਇੱਕ ਲਹਿਰ ਬਣਾਉਣੀ ਪਊਗੀ, ਇੱਕ ਮੁਹਿੰਮ ਬਣਾਉਣੀ ਪਊਗੀ ਔਰ ਤੁਸੀਂ ਉਸ ਮੁਹਿੰਮ ਦਾ ਇੱਕ ਹਿੱਸਾ ਹੋਵੋਗੇ।
Thank you sir. Sir, ਇੱਕ ਮੈਂ ਇਹੀ ਕਹਿਣਾ ਚਾਹੂੰਗਾ ਸਰ ਕਿ ਇਸ ਸਰਕਾਰ ਨੂੰ ਤਾਂ ਬਹੁਤ thank you ਬੋਲਦਾ, ਧੰਨਵਾਦ ਬੋਲਾਂਗਾ ਸਰ, ਹਮੇਸ਼ਾ ਯਾਦ ਰੱਖਾਂਗਾ। ਔਰ ਸਰ, ਸਾਡੇ ਜੋ ਸੀਐਮ ਮਾਨ ਸਾਹਿਬ ਤੁਸੀਂ ਹੋ ਸਰ, ਤੁਹਾਡੀ ਸੋਚ ਨੂੰ ਸਲੂਟ ਕਰਦਾ ਸਰ 100%, ਕਿਉਂਕਿ ਤੁਹਾਡੀ ਸੋਚ ਬਹੁਤ ਵਧੀਆ ਹੈ। ਜੋ ਬਾਹਰ ਨੂੰ ਜਾ ਰਿਹਾ ਸੀ ਸਮੁੰਦਰ, ਉਹਨੂੰ ਤੁਸੀਂ ਬੰਨ ਪਾਤਾ, ਨੱਕਾ ਲਾਤਾ, ਹੁਣ ਬਾਹਰ ਜਾਣ ਲੋਕ ਬੰਦ ਹੋ ਗਏ ਸਰ। ਹੁਣ ਇਸੇ ਆਪਣੇ ਪੰਜਾਬ ਵਿੱਚ ਹੀ ਸੇਵਾ ਕਰਨਗੇ ਸਰ।
ਨਹੀਂ, ਬਾਹਰ ਬੰਦ ਵੀ ਨਹੀਂ ਹੋਏ, ਬਾਹਰੋਂ ਆਉਣ ਵੀ ਲੱਗੇ।
ਆਉਣ ਵੀ ਲੱਗੇ sir. Thank you sir.
ਕਿ ਅਸੀਂ ਹੁਣ ਵਾਪਸ ਆ ਰਹੇ ਹਾਂ, ਬਹੁਤ ਸਾਰੇ ਮੁੰਡੇ ਆਏ ਨੇ, ਮੈਨੂੰ ਮਿਲ ਕੇ ਵੀ ਗਏ ਨੇ, ਕੰਮਕਾਰ ਕਰਨਗੇ ਇੱਥੇ। ਤਾਂ ਆਪਾਂ ਪੰਜਾਬ ਨੂੰ ਠੀਕ ਕਰੀਏ। ਕਿਉਂ ਆਪਾਂ ਬਗਾਨੇ ਮੁਲਕਾਂ 'ਚ ਜਾ ਕੇ ਉੱਥੇ ਬਰਫਾਂ 'ਚ ਨਾ ਆਪਣੇ ਨਾਲ ਕੋਈ ਸੱਭਿਆਚਾਰ ਮਿਲਦਾ ਹੈ, ਨਾ ਉਹਨਾਂ ਨਾਲ ਕੋਈ ਬੋਲੀ ਮਿਲਦੀ ਹੈ, ਨਾ ਮੌਸਮ ਆਪਣੇ ਅਨੁਕੂਲ ਦਾ ਹੈ। ਆਪਣੇ ਕੋਲੇ ਸਾਰਾ ਕੁਝ ਹੈ ਇੱਥੇ ਧਰਤੀ ਤੇ, ਆਪਣੇ ਕੀ ਮਾੜਾ? ਸਿਸਟਮ ਹੀ ਖਰਾਬ ਸੀ, ਉਹ ਠੀਕ ਕਰ ਲਾਂਗੇ। ਆਪਣਾ ਘਰ ਹੀ ਠੀਕ ਕਰੀਏ, ਆਪਣੇ ਘਰ ਨੂੰ ਛੱਡ ਕੇ ਨਾ ਭੱਜੀਏ। ਸੋ ਬਹੁਤ ਬਹੁਤ ਧੰਨਵਾਦ, ਮੁਬਾਰਕ।
Thank you sir.
ਮੁਬਾਰਕ।
Thank you sir.
ਆਹ ਮੁੰਡਾ ਹੈ, ਆਹ ਮੁੰਡਾ।
ਇਹਦੇ ਤੀਜੀ ਲਾਈਨ 'ਚ ਜੀ।
ਸਤਿ ਸ਼੍ਰੀ ਅਕਾਲ ਸਰ, ਮੇਰਾ ਨਾਮ ਮਨੀਸ਼ ਸ਼ਰਮਾ ਸਰ। ਮੈਂ ਰੈਵਨਿਊ ਪਟਵਾਰੀ ਜਲੰਧਰ ਤੋਂ ਆ ਵੈਸੇ ਮੈਂ, ਤੇ ਹੁਸ਼ਿਆਰਪੁਰ ਮੇਰੀ ਪੋਸਟਿੰਗ ਆਈ ਹੈ। ਤੇ ਸਰ 2021 ਚ ਮਾਸਟਰਸ ਕੀਤੀ ਸੀ ਮੈਂ, ਤੇ ਉਦੋਂ ਸਾਡੇ ਰੌਲਾ ਪਿਆ ਸੀ ਯੂਨੀਵਰਸਿਟੀ ਕੀ ਪੋਸਟਾਂ ਆਈਆਂ, ਸਾਰੇ ਕਹਿੰਦੇ ਪੈਸੇ ਦੇ ਕੇ ਲੱਗਦੇ ਆ, ਇੱਦਾਂ ਲੱਗਦੇ, ਇੱਦਾਂ ਲੱਗਦੇ ਆ। ਆਪਾਂ ਵੀ ਉਦੋਂ ਤਿਆਰੀ ਕਰਨੀ ਸ਼ੁਰੂ ਕਰਤੀ ਬਾਹਰ।
ਪੈਸੇ ਤੇਰੀ ਕਰਨੀ?
ਨਹੀਂ, ਪੇਪਰਾਂ ਦੀ ਤਿਆਰੀ ਕਰਨੀ ਸ਼ੁਰੂ ਕੀਤੀ ਆਪਾਂ।
ਕਿਤੇ ਕਹਿੰਦਾ ਵੀ ਪੈਸੇ ਦੇ ਕੇ ਲੱਗ ਤਿਆਰੀ ਸ਼ੁਰੂ ਕਰ।
ਨਹੀਂ। ਨਹੀਂ, ਪੇਪਰ ਦੀ ਤਿਆਰੀ ਫਿਰ ਸ਼ੁਰੂ ਕੀਤੀ ਆਪਾਂ, ਹਨਾ। ਫਿਰ ਮਤਲਬ 3 ਸਾਲ ਬਾਅਦ 2024 ਚ ਹੁਣ ਮੇਰਾ ਰੈਵਨਿਊ ਪਟਵਾਰੀ ਚ ਨਾਮ ਆ ਗਿਆ। ਬਾਹਰ ਜਾਣ ਦਾ ਵੀ ਪਲਾਨ ਸੀਗਾ, ਪਰ ਸਰ ਉਹ ਫਿਰ ਮਨ ਜਿਹਾ ਨਹੀਂ ਕਰਦਾ ਸੀ ਕਿ ਬਾਹਰ ਜਾ ਕੇ ਕਰਾਂਗੇ ਕੀ। ਪਰ ਇਹ ਹੈ ਕਿ ਤੁਹਾਡੀ ਸਰਕਾਰ ਨੇ ਮੌਕਾ ਦਿੱਤਾ ਤੇ ਬਹੁਤ ਬਹੁਤ ਖੁਸ਼ੀ ਹੈ ਸਰ ਇਸ ਗੱਲ ਦੀ ਕਿ ਪਟਵਾਰੀ 'ਚ ਸਾਡਾ ਨਾਮ ਆ ਗਿਆ, ਤੇ ਕਿਸੇ ਨੇ ਨਾ ਕੋਈ ਪੈਸਾ ਲੱਗਾ, ਨਾ ਕੁਛ ਹੋਇਆ, ਨਾ ਸਿਫਾਰਿਸ਼। ਜਿੱਦਾਂ ਪੇਪਰ 'ਚ ਪੜਿਆ ਸੀਗਾ, ਜਿੱਦਾਂ ਪ੍ਰੀਵੀਅਸ ਈਅਰ ਦਾ ਐਨਾਲਿਸਿਸ ਸੀਗਾ, ਸੇਮ ਉੱਦਾਂ ਦਾ ਹੀ ਪੇਪਰ ਮਤਲਬ ਉੱਦਾਂ ਦਾ ਹੀ ਦੇਖਣ ਨੂੰ ਮਿਲਿਆ ਤੇ ਬੜਾ ਵਧੀਆ ਲੱਗਾ ਕਿ ਬਿਨਾਂ ਪੈਸਿਆਂ ਤੋਂ ਵੀ ਸਿਲੈਕਸ਼ਨ ਹੋਈ ਸਾਡੀ ਸਾਰਿਆਂ ਦੀ। ਤੇ ਮਤਲਬ ਕਾਫੀ ਯੂਨੀਵਰਸਿਟੀ 'ਚ ਵੀ ਜਿੱਦਾਂ ਕਾਫੀ ਨਾਲ ਦੇ ਮੁੰਡਿਆਂ ਦੀ ਵੀ ਸਿਲੈਕਸ਼ਨਾਂ ਹੋਈਆਂ, ਆਸੇ-ਪਾਸੇ ਬਹੁਤਾਂ ਦੀ ਦੇਖੀਆਂ ਆਪਾਂ ਸਿਲੈਕਸ਼ਨਾਂ ਹੁੰਦੀਆਂ ਜਿਹੜੇ ਨਾਲ ਪੜ੍ਹਦੇ ਸੀ, ਲਗਭਗ ਸਾਰਿਆਂ ਨੂੰ ਮਤਲਬ ਇਸ ਟਾਈਮ ਤੇ ਨੌਕਰੀ ਤੁਸੀਂ ਦਵਾਤੀ ਹੈ।
ਇਹ ਬਹੁਤ ਖੁਸ਼ੀ ਦੀ ਗੱਲ।
ਤਰੱਕੀ ਕਰੋ, ਬਹੁਤ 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 ਵਧੀਆ।
Thank you.
ਉਹ ਪਿੱਛੇ ਨਾਰੀ ਸ਼ਕਤੀ।
ਪਿੱਛੇ ਹੀ ਲਾਸਟ ਰੋ ਦੇ ਵਿੱਚ।
ਉਹ ਲਾਸਟ ਰੋ 'ਚ, ਇੱਕ ਮਿੰਟ, ਇੱਕ ਮਿੰਟ, ਉਹਨਾਂ ਨੂੰ ਬੋਲ। ਚਲੋ ਚਲੋ, ਪਹਿਲਾਂ ਪਹਿਲਾਂ ਤੁਸੀਂ ਬੋਲੋ, ਬੋਲੋ।
ਸਤਿ ਸ਼੍ਰੀ ਅਕਾਲ ਸਰ, ਮੇਰਾ ਨਾਮ ਰਣਧੀਰ ਸਿੰਘ ਹੈ ਜੀ ਤੇ ਮੈਂ ਇੰਟਰਨੈਸ਼ਨਲ ਪਲੇਅਰ ਹਾਂ ਜੀ ਰੈਸਲਿੰਗ ਦਾ। ਮੇਰਾ ਸਪੋਰਟਸ ਦਾ ਏ ਗ੍ਰੇਡ ਹੈ ਜੀ। 2008 ਸਰ ਸਾਨੂੰ ਪੰਜਾਬ ਪੁਲਿਸ ਭਰਤੀ ਕੀਤਾ ਸੀਗਾ ਜੀ। 4.75 ਸਾਲ ਨੌਕਰੀ ਹੋ ਗਈ, ਅੱਧਾ ਇੰਚ ਹਾਈਟ ਦੀ ਰਿਲੈਕਸੇਸ਼ਨ ਸੀ ਸਰ, ਔਰ ਲਗਾਤਾਰ 4 ਵਾਰ ਇੰਡੀਆ ਪੁਲਿਸ ਦਾ ਚੈਂਪੀਅਨ ਸੀਗਾ, ਸਾਨੂੰ ਕੱਢਤਾ ਜੀ।
ਅੱਛਾ, ਕਦੋਂ ਕੱਢਤਾ?
ਹਾਈਟ ਦੀ ਰਿਲੈਕਸੇਸ਼ਨ ਸੀਗਾ, 37 ਪਲੇਅਰ ਸਰ ਕੱਢਤੇ ਸੀ।
ਕਦੋਂ?
ਇਹ 2012 ਚ ਸਰ। ਅਸੀਂ ਤੁਹਾਡੇ ਕੋਲ ਵੀ ਉਸ ਟਾਈਮ ਆਏ ਸੀਗੇ ਜੀ। ਤੇ
2012 ਚ ਤਾਂ ਮੈਂ
ਨਹੀਂ, ਉਦੋਂ ਸਰ ਸਾਰੇ ਇਕੱਠੇ ਹੋ ਕੇ ਚਲੋ ਉਸ ਟਾਈਮ ਹਾਂਜੀ ਵੀ ਸਾਡੀ ਆਹ ਪ੍ਰੋਬਲਮ ਆ, ਚਲੋ ਆਏ ਵੀ ਸਰ ਕਿਸੇ ਨੇ ਇਹਨਾਂ ਨੇ ਨਹੀਂ ਪ੍ਰੋਬਲਮ।
ਵੈਸੇ ਆਏ ਸੀ, ਪਰ ਮੈਂ ਤਾਂ 14 ਚ ਆਇਆ।
ਉਸ ਤੋਂ ਸਰ ਬਾਅਦ ਮੈਂ ਅਮਰੀਕਾ ਕੰਟੈਕਟ ਸੀ ਕਲੱਬ ਨਾਲ ਜੀ, ਫਿਰ ਉੱਥੇ ਚਲਾ ਗਿਆ ਜੀ, 2 ਸਾਲ ਲਾਏ ਜੀ। ਚਲੋ 6 ਮਹੀਨੇ ਕੈਨੇਡਾ ਵੀ ਰਿਹਾ ਜੀ। ਤੇ ਬਾਈ ਗੁਰਲਾਲ ਘਨੌਰ ਆ ਜੀ ਜਿਹੜੇ MLA, ਉਹ ਸਾਡਾ ਇੱਕ ਕਲੱਬ ਨਾਲ ਕੰਟੈਕਟ ਸੀਗਾ ਜੀ।
ਹਾਂ, ਐਮਐਲਏ ਕਬੱਡੀ ਦੇ ਪਲੇਅਰ।
ਤੇ ਉਹਨਾਂ ਨੇ ਵੀ ਕਿਹਾ ਵੀ ਤੇਰੇ ਵਰਗੇ ਪਲੇਅਰ ਆ ਇੱਥੇ ਨਹੀਂ ਰਹਿਣੇ ਚਾਹੀਦੇ, ਤੂੰ ਵਾਪਸ ਆ। ਫਿਰ ਉਸ ਤੋਂ ਬਾਅਦ ਸਰ ਅਮਰੀਕਾ ਤੋਂ ਵਾਪਸ ਆ ਕੇ ਮੈਂ ਹੁਣ ਪਟਿਆਲੇ ਅਕੈਡਮੀ ਵੀ ਬਣਾਈ ਆ ਰੈਸਲਿੰਗ ਦੀ।
ਅੱਛਾ,
ਮੇਰੇ ਆਪਣੀ ਆਪਣੀ ਪਰਸਨਲ ਬਣਾਈ ਹੈ ਜੀ। 50 ਬੱਚੇ ਨੇ ਜੀ, ਨੈਸ਼ਨਲ ਚੈਂਪੀਅਨ ਆ ਜੀ। ਔਰ ਖੇਡਾਂ ਵਤਨ ਜਿਹੜੇ ਪੰਜਾਬ 'ਚ ਹੋਈਆਂ ਜੀ, ਉਹ 'ਚ ਸਭ ਤੋਂ ਜ਼ਿਆਦਾ ਮੈਡਲ ਜੀ ਰੈਸਲਿੰਗ 'ਚੋਂ ਮੇਰੀ ਅਕੈਡਮੀ ਦੇ ਹੈ ਜੀ।
ਹਾਂ, ਅੱਛਾ,
ਤੇ ਚਲੋ ਸਰ, ਵੈਸੇ ਪਟਵਾਰੀ ਦਾ ਤਾਂ ਕਦੇ ਨਹੀਂ ਸੋਚਿਆ ਸੀ ਮੈਂ, ਪਰ ਮੈਂ ਟੈਸਟ ਭਰਿਆ ਜੀ ਤੇ thank you ਜੀ। ਤੇ ਉਹਦੇ 'ਚ ਮੇਰਾ ਜਾਰੀ ਰੱਖਣੀ ਹੈ।
ਤੇ ਨਾਲ ਅਕੈਡਮੀ ਵੀ ਨਾਲ ਜਾਰੀ ਰੱਖ।
ਹਾਂਜੀ, ਮੈਂ ਰਿਕੁਐਸਟ ਇਹੀ ਕਰਦਾ ਸਰ ਵੀ ਮੈਨੂੰ ਏ ਗ੍ਰੇਡ ਹੈ ਜੀ ਮੇਰਾ, ਮੈਨੂੰ ਕਿਸੇ ਵੀ ਹਿਸਾਬ ਨਾਲ ਪਟਵਾਰੀ ਚੋਂ ਪਲੀਜ਼ ਸਪੋਰਟਸ 'ਚ ਲਿਆ।
ਨਹੀਂ, ਉਹ ਕੋਈ ਗੱਲ ਨਹੀਂ, ਤੂੰ ਸਿਸਟਮ ਦੇ ਵਿੱਚ ਆ ਜਾ, ਪਰ ਜੇ ਤੁਸੀਂ ਨੈਸ਼ਨਲ ਪਲੇਅਰ ਉਸ ਅਕੈਡਮੀ ਚੋਂ ਨਿਕਲ ਰਹੇ ਨੇ ਤਾਂ ਆਪਾਂ ਉਹਨੂੰ ਛੱਡਣਾ ਨਹੀਂ।
ਹਾਂਜੀ ਹਾਂਜੀ। ਤੇ ਮੈਂ ਸਰ ਸੁਸ਼ੀਲ ਜੋਗੇਸ਼ਰ ਦੱਤ ਹੋਣੀ ਹੈ ਜੀ, ਮੈਂ 12 ਸਾਲ ਉਹਨਾਂ ਨਾਲ ਇੰਡੀਆ ਟੀਮ ਦਾ ਪਾਰਟ ਰਿਹਾ ਜੀ।
ਹਾਂਜੀ ਜੀ, ਨਹੀਂ ਵਧੀਆ,
ਤੇ ਹੁਣ ਸਰ ਉਮੀਦ ਹੈ ਜੀ ਇਦਾਂ ਦੀਆਂ ਸਰਕਾਰਾਂ ਆਈਆਂ ਵੀ ਜ਼ਰੂਰ।
ਨਹੀਂ ਨਹੀਂ, ਖੇਡਾਂ ਵੀ ਨਾਲ ਸ਼ੌਂਕ ਨਹੀਂ ਛੱਡਣਾ
ਹਾਂਜੀ ਹਾਂਜੀ। ਸੀਨੀਅਰ ਸਰ ਵਰਲਡ ਏਸ਼ੀਆ ਪੂਰਾ।
ਜਿਹੜਾ। ਚਲੋ ਠੀਕ ਹੈ, ਨੌਕਰੀ ਮਿਲ ਗਈ ਪਟਵਾਰੀ ਦੀ, ਪਰ ਇਹ ਨਹੀਂ ਹੈਗਾ ਕਿ ਤੁਸੀਂ ਉਸ ਤੋਂ ਬਾਅਦ ਉਹ 50 ਬੱਚੇ ਕੀ ਕਹਿਣਗੇ ਫਿਰ ਵੀ ਸਾਡੇ ਕੋਚ ਨੂੰ ਤਾਂ ਨੌਕਰੀ ਮਿਲ ਗਈ, ਅਕੈਡਮੀ ਬੰਦ ਹੋ ਗਈ।
ਸਰ ਉਹ ਮੇਰਾ ਪੈਸ਼ਨ ਆ ਜੀ, ਮੈਂ ਨੌਕਰੀ ਛੱਡ ਸਕਦਾ ਸਰ, ਉਹ ਮੇਰਾ ਪੈਸ਼ਨ ਆ। ਮੈਂ ਤੁਹਾਨੂੰ ਇਹ ਰਿਕੁਐਸਟ ਕਰਦਾ ਪਲੀਜ਼ ਪਲੀਜ਼ ਮੈਨੂੰ ਉਹ ਚੀਜ਼।
ਹਾਂ, ਉਹ ਬਾਅਦ ਚ ਕਰ ਲਾਂਗੇ, ਉਹ ਬਾਅਦ ਚ ਆਪਾਂ ਕੋਈ ਨਾ ਕੋਈ ਸੈਟਿੰਗ ਇਸ ਤਰ੍ਹਾਂ ਦੀ ਕਰ ਲਾਂਗੇ।
ਹਾਂਜੀ ਸਰ, ਠੀਕ ਹੈ sir, thank you sir.
ਤੇ ਤੁਹਾਨੂੰ ਸਪੋਰਟਸ ਕੋਟੇ 'ਚ ਕਿਤੇ ਨਾ ਕਿਤੇ ਤੁਹਾਡੀ ਡੈਪੂਟੇਸ਼ਨ ਤੇ ਜਾਂ ਕਿਵੇਂ ਵੀ ਤੁਹਾਨੂੰ ਉਹ ਲਾ ਦਾਂ, ਪਰ ਜੇ ਤੁਸੀਂ ਇਸ ਤਰ੍ਹਾਂ ਕਰਕੇ ਪੰਜਾਬ ਵਾਸਤੇ ਨੈਸ਼ਨਲ ਪਲੇਅਰ ਪੈਦਾ ਕਰ ਰਹੇ ਹੋ ਤਾਂ ਬਹੁਤ ਵਧੀਆ ਗੱਲ ਹੈ।
ਹਾਂਜੀ sir, thank you sir.
ਬਹੁਤ ਬਹੁਤ ਮਿਹਰਬਾਨੀ ਜੀ।
ਸਤਿ ਸ਼੍ਰੀ ਅਕਾਲ ਸਰ। ਪਹਿਲਾਂ ਤਾਂ ਮੈਂ ਤੁਹਾਨੂੰ ਦੱਸਣਾ ਚਾਹੁੰਦੀ, ਮੈਂ ਤੁਹਾਡੀ ਬਹੁਤ ਵੱਡੀ ਫੈਨ ਆ। ਮੇਰੇ ਫਾਦਰ ਸਾਹਿਬ ਤੁਹਾਡੇ ਬਹੁਤ ਵੱਡੇ ਫੈਨ ਆ। ਤੇ ਸੀਐਮ ਇਲੈਕਸ਼ਨ ਦੀ ਕੈਂਪੇਨਿੰਗ ਦੇ ਟਾਈਮ ਤੇ ਤੁਸੀਂ ਜਗਰਾਉਂ ਗੇੜੀ ਮਾਰੀ ਸੀ ਇੱਕ ਵਾਰੀ, ਤੇ ਤੁਹਾਨੂੰ ਦੇਖਣ ਲਈ ਕੈਂਪੇਨਿੰਗ ਦੇ ਟਾਈਮ ਤੇ ਤੁਹਾਨੂੰ ਦੇਖਣ ਲਈ ਰਾਏਕੋਟ ਤੱਕ ਅਸੀਂ ਤੁਹਾਡਾ ਪਿੱਛਾ ਕੀਤਾ। ਤੇ ਪਹਿਲਾਂ ਤਾਂ ਮੇਰਾ ਅੱਜ ਸੁਪਨਾ ਪੂਰਾ ਹੋ ਗਿਆ।
ਮੀਂਹ ਪਿਆ ਸੀ ਜਦੋਂ ਮੀਂਹ?
ਹਾਂਜੀ, ਮੀਂਹ ਪਿਆ ਸੀ। ਤੇ ਪਹਿਲਾਂ ਤਾਂ ਮੇਰਾ ਸੁਪਨਾ ਪੂਰਾ ਹੋ ਗਿਆ ਤੁਹਾਨੂੰ ਦੇਖਣ ਦਾ। ਤੇ ਦੂਜਾ ਮੈਂ ਨਾ ਇਹ ਦੱਸਣਾ ਚਾਹੁੰਦੀ ਆ ਵੀ ਜਿਹੜਾ ਤੁਸੀਂ ਜਿਵੇਂ ਇਹਨਾਂ ਨੇ ਗੱਲ ਕੀਤੀ ਕਿ ਬਾਹਰ ਜਾਣ ਵਾਲਿਆਂ ਨੂੰ ਨੱਕਾ ਹੀ ਲਾਤਾ ਤੁਸੀਂ, ਲਾਈਵ ਐਗਜ਼ਾਮਪਲ ਆ, ਮੈਂ ਕੰਪੀਟੀਟਿਵ ਐਗਜ਼ਾਮ ਦੀ ਅਕੈਡਮੀ ਦੇ ਵਿੱਚ ਜੀਕੇ ਟੀਚਰ ਆ ਤੇ ਮੈਂ ਇਹੋ ਜਿਹੇ ਸਟੂਡੈਂਟਸ ਨੂੰ ਪੜ੍ਹਾ ਰਹੀ ਆ ਇਸ ਵਕਤ ਜਿਹੜੇ ਕਿ ਕੈਨੇਡਾ ਤੋਂ ਪੀਆਰ ਛੱਡ ਕੇ ਪੰਜਾਬ ਗਵਰਨਮੈਂਟ ਐਗਜ਼ਾਮ ਦੀ ਤਿਆਰੀ ਕਰਨ ਲਈ ਪੰਜਾਬ 'ਚ ਆ ਕੇ ਸੈਟਲ ਹੋ ਗਏ ਨੇ। ਇਹ ਬਹੁਤ ਵੱਡੀ ਐਗਜ਼ਾਮਪਲ ਆ ਸਰ।
ਕਮਾਲ ਹੈ, ਕਮਾਲ।
ਹਾਂਜੀ, ਕਿਉਂਕਿ ਉਹਨਾਂ ਨੂੰ ਹੁਣ ਲੱਗਦਾ ਕਿ ਪੰਜਾਬ 'ਚ ਕੁਝ ਹੈ।
ਕਿਉਂਕਿ ਪਹਿਲਾਂ ਪਹਿਲਾਂ ਉਹ ਪਲੱਸ 2 ਕਰਕੇ, ਆਈਲੈਟਸ ਕਰਕੇ ਚਲੇ ਗਏ ਨਾ, ਤਾਂ ਹੁਣ ਆ ਕੇ ਉਹਨਾਂ ਨੂੰ ਜੇ ਕੰਪੀਟੀਸ਼ਨ ਐਗਜ਼ਾਮ ਦੇਣਾ ਹੈ ਤਾਂ ਅੱਗੇ ਪੜ੍ਹਨਾ ਪਊਗਾ।
ਹਾਂਜੀ, ਚਲੇ ਗਏ, ਉਹ ਚਲੇ ਗਏ।
ਤਾਂ ਇਹ ਬਹੁਤ ਵੱਡੀ ਐਗਜ਼ਾਮਪਲ ਹੈ ਤਾਂ ਤੁਹਾਡੀ।
ਉਹਨਾਂ ਨੂੰ ਹਾਂਜੀ, ਇਸੇ ਕਰਕੇ ਮੈਂ ਜ਼ਰੂਰੀ ਸਮਝਿਆ।